ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਹੈਸੀਅਤ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਰੰਮੀ ਸੋਚਦੀ, ਕਦੀ ਮੈਂ ਵਿਆਹ ਵਾਲੇ ਰੰਗਾਂ 'ਚ ਹੋਵਾਂਗੀ। ਇਹੋ ਜਿਹੇ ਸੁਪਨੇ ਲੈਂਦਿਆਂ ਕਿਤੇ ਜ਼ਿੰਦਗੀ ਦੇ ਅਰਥ ਹੀ ਨਾ ਬਦਲ ਜਾਣ ਤੇ ਜਵਾਨੀ ਦੀਆਂ ਤਿੱਖੀਆਂ ਸੂਲਾਂ ਖੁੰਢੀਆਂ ਹੋ ਜਾਣ। ਇੰਜ ਸੋਚਦਿਆਂ ਵਰ੍ਹਿਆਂ ਦੇ ਵਰ੍ਹੇ ਲੰਘ ਗਏ। ਮਾਂ ਰੋਜ਼ ਸਵੇਰੇ ਝਿੜਕਦੀ, ਖੋਤੇ ਜਿੱਡੀ ਹੋ ਗਈ, ਸੌਣ ਦਾ ਅਜੇ ਚੱਜ ਨਹੀਂ ਆਇਆ, ਚਾਦਰ ਵੇਖ ਕਿਵੇਂ ਲਤਾੜੀ ਹੋਈ ਐ, ਜਿਵੇਂ ਰਾਤ ਗਧੇ ਪਏ ਲੇਟਦੇ ਹੋਣ। ਉਹ ਪੈਂਤੀਆਂ ਨੂੰ ਢੁੱਕ ਗਈ ਸੀ। ਬਾਬਲ ਨੇ ਵਰ ਲੱਭਦਿਆਂ ਪਤਾ ਨਹੀਂ ਕਿਉਂ ਇੰਨਾ ਚਿਰ ਲਾ ਦਿੱਤਾ। ਹੁਣ ਤਾਂ ਉਹਦਾ ਮੱਚ ਵੀ ਮਰ ਗਿਆ ਲੱਗਦਾ ਸੀ। ਹੁਣ ਸਬੱਬੀ ਹੋਈ ਮੰਗਣੀ ਦੇ ਚਾਅ 'ਚ ਉਹਦੇ ਪੈਰ ਧਰਤੀ 'ਤੇ ਨਾ ਲੱਗਦੇ। ਉਹਦੇ ਲਈ ਤਾਂ ਮਰਦ ਅਚੰਭੇ ਵਾਲੀ ਗੱਲ ਹੋ ਗਈ ਸੀ। ਬਾਊ ਜੀ, ਨੂੰਹ ਪੁੱਤ ਤਾਂ ਅੱਡ ਰਹਿੰਦੇ ਨੇ, ਉਹਨਾਂ ਤੋਂ ਤਾਂ ਆਪਾਂ ਨੂੰ ਦੋ ਸੁੱਕੀਆਂ ਰੋਟੀਆਂ ਦੀ ਆਸ ਨਹੀਂ। ਕੁੜੀ ਹੋਰ ਮਹੀਨੇ ਨੂੰ ਵਿਆਹੀ ਜਾਣੀ ਐ। ਮੇਰੇ ਗੋਡੇ ਪਏ ਦੁਖਦੇ ਰਹਿੰਦੇ ਨੇ, ਰੋਟੀ ਟੁੱਕ ਦਾ ਬੜਾ ਔਖਾ ਹੋ ਜੂ। ਕੰਮ ਵਾਲੀ ਦਾ ਪ੍ਰਬੰਧ ਕਰੋ। ਕਿਉਂ ਫਿਕਰ ਕਰਦੀ ਐਂ, ਮੈਂ ਕਰਦਾ ਨੌਕਰਾਣੀ ਦਾ ਪ੍ਰਬੰਧ, ਹੋਇਆ ਉਹ ਕਰੂ ਕੰਮ ਰੰਮੀ ਦੀ ਜਗ੍ਹਾ। ਰੰਮੀ ਨੂੰ ਪੈਂਤੀ ਸਾਲਾਂ ਬਾਅਦ ਅਹਿਸਾਸ ਹੋਇਆ ਕਿ ਉਹਦੀ ਘਰ ਵਿੱਚ ਹੈਸੀਅਤ ਧੀ ਵਾਲੀ ਨਹੀਂ, ਨੌਕਰਾਣੀ ਵਾਲੀ ਸੀ। ਉਹ ਅੱਜ ਵਿਆਹੀ ਗਈ। ਉਸਨੇ ਸ਼ੁਕਰ ਕੀਤਾ, ਹੁਣ ਨੌਕਰਾਣੀ ਤੋਂ ਹੁਣ ਆਪਣੇ ਅਸਲ ਘਰ ਦੀ ਮਾਲਕਣ ਬਣਨ ਜਾ ਰਹੀ ਸੀ। ਉਹਦੀ ਸੱਸ ਉਹਦੇ ਪੈਰ ਮੰਜੇ ਤੋਂ ਥੱਲੇ ਲੱਗਣ ਨਾ ਦਿੰਦੀ। ਆਂਢ ਗੁਆਂਢ ਉਹਨੂੰ ਸ਼ਗਨ ਪਾਉਣ ਆਉਂਦੇ ਤਾਂ ਉਹਨੂੰ ਚਾਅ ਜਿਹਾ ਚੜ੍ਹਦਾ ਜਾਂਦਾ, ਜਿਵੇਂ ਉਹ ਇਸ ਤਖ਼ਤ ਦੀ ਹੁਣ ਮਲਿਕਾ ਹੋਵੇ। ਵਿਆਹ ਨੂੰ ਹਫ਼ਤਾ ਹੋ ਗਿਆ ਸੀ। ਉਹ ਅੱਜ ਆਪਣੇ ਪਤੀ ਨਾਲ ਪੇਕਿਆਂ ਵੱਲੋਂ ਪਹਿਲਾ ਫੇਰਾ ਪਾ ਕੇ ਆਈ ਸੀ। ਸਫ਼ਰ ਤੋਂ ਥੱਕੀ ਹੋਈ ਉਹ ਬੈੱਡ 'ਤੇ ਲੇਟ ਗਈ। ਬਾਹਰ ਵਿਹੜੇ 'ਚ ਬੈਠਾ ਸਹੁਰਾ ਉਹਦੀ ਸੱਸ ਨੂੰ ਕਹਿ ਰਿਹਾ ਸੀ, ਦੇਵ ਦੀ ਬੀਬੀ, ਕੀ ਘਰ 'ਚ ਖਿਲਾਰਾ ਪਿਆ ਹੋਇਆ ਹੈ? ਨੌਕਰਾਣੀ ਕਿੱਥੇ ਐ? ਮੈਂ ਉਹਨੂੰ ਕੱਲ੍ਹ ਦਾ ਜਵਾਬ ਦੇ ਦਿੱਤਾ। ਹੈਂ? ਉਹ ਕਿਉਂ? ਹੁਣ ਫਿਰ ਕਿਵੇਂ ਚੱਲੂ ਕੰਮ? ਕਿਉਂ ਨਾ ਚੱਲੂ? ਹੁਣ ਨੌਕਰਾਣੀ ਦੀ ਕੀ ਲੋੜ ਐ? ਹੁਣ ਦੇਵ ਦੀ ਵਹੁਟੀ ਨਹੀਂ ਆ ਗਈ? ਇਹ ਕਰਿਆ ਕਰੂ ਸਾਰੇ ਕੰਮ, ਹੋਰ ਇਹਨੂੰ ਮਜ਼ੇ ਲੁੱਟਣ ਤੇ ਮੰਜੇ ਤੋੜਨ ਨੂੰ ਥੋੜ੍ਹੀ ਲਿਆਂਦਾ। ਰੰਮੀ ਸੋਚਦੀ, ਮੇਰੀ ਤਾਂ ਜਗ੍ਹਾ ਹੀ ਬਦਲੀ ਐ ਜਾਂ ਚੂੜੀਆਂ ਦੀ ਜਗ੍ਹਾ ਚੂੜੇ ਨੇ ਲੈ ਲਈ ਐ, ਪਰ ਮੇਰੀ ਹੈਸੀਅਤ ਨਹੀਂ ਬਦਲੀ। Thank you. Please subscribe my channel for more videos. Please like and share.